D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਅਸੀਂ ਪਹੁੰਚੇ ਹਾਂ ਪਟਿਆਲੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਕੌਮੀ ਜਨਰਲ ਸਕੱਤਰ ਸਰਦਾਰ ਮਹਿੰਦਰਪਾਲ ਸਿੰਘ ਜੀ ਤੇ ਉਹਨਾਂ ਦੇ ਦਫ਼ਤਰ ਦੇ ਵਿੱਚ ਇਹਨਾਂ ਦੀ ਜਥੇਬੰਦਕ ਟੀਮ ਹੈ ਜਿਹੜੀ ਉਹ ਪਹੁੰਚੀ ਹੋਈ ਹੈ। ਪ੍ਰਧਾਨ ਸਰਦਾਰ ਸਹਿਜਪੁਰਾ ਸਿੰਘ ਜੀ, ਦਿਹਾਤੀ ਜ਼ਿਲ੍ਹਾ ਪਟਿਆਲਾ ਜੀ। ਤੇ ਅੱਜ ਗੱਲ ਕਰਦੇ ਹਾਂ ਜੀ। ਪ੍ਰੋਫੈਸਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕੱਲ੍ਹ ਜੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਅਨੁਸ਼ਾਸਨੀ ਕਮੇਟੀ ਵੱਲੋਂ ਜੀ ਜਿਹੜੇ ਇਹਨਾਂ ਦੇ ਚੋਟੀ ਦੇ ਲੀਡਰ ਨੇ ਜੀ, ਸੱਤ ਉਹ ਬਾਹਰ ਕੱਢੇ ਗਏ ਨੇ ਜੀ, ਤੇ ਇਹਦੇ ਤੇ ਤੁਸੀਂ ਕੀ ਸਮਝੋਗੇ ਜੀ?
ਗੱਲ ਇਹ ਹੈ ਕਿ ਸਾਰਿਆਂ ਨੇ ਖਬਰ ਪੜ੍ਹੀ ਹੈ ਕਿ ਸੁਖਦੇਵ ਸਿੰਘ ਢੀਂਡਸਾ ਸਮੇਤ ਉਹਨਾਂ ਨੇ ਸਾਰੇ ਆਪਣੀ ਸੀਨੀਅਰ ਲੀਡਰ ਜਿਹੜੇ ਕੋਰ ਕਮੇਟੀ ਦੇ ਮੈਂਬਰ ਸੀ, ਉਹਨਾਂ ਨੂੰ ਪਾਰਟੀ ਤੋਂ ਬਾਹਰ ਕੱਢਤਾ। ਕਿਹਨਾਂ ਨੇ? ਸੁਖਬੀਰ ਸਿੰਘ ਬਾਦਲ ਦੇ ਗਰੁੱਪ ਨੇ। ਹੁਣ ਗੱਲ ਇਹ ਹੈ ਕਿ ਇਹ ਸਾਰਾ ਕੁਝ ਹੋ ਕਿਉਂ ਰਿਹਾ ਹੈ, ਉਹਦੇ ਤੇ ਆਪਾਂ ਆਈਏ ਕਿ ਪਿਛਲੇ ਲੰਬੇ ਸਮੇਂ ਤੋਂ ਇਹ ਕੌਮ ਨਾਲ ਰਲ ਮਿਲ ਕੇ, ਜਿਹੜੇ ਅੱਜ ਦੋ ਗਰੁੱਪ ਦਿਖਦੇ ਨੇ, ਇਹ ਰਲ ਮਿਲ ਕੇ ਕੌਮ ਨਾਲ ਗਦਾਰੀ ਕਰਦੇ ਰਹੇ ਨੇ, ਕੌਮ ਦੇ ਪਿੱਠ 'ਚ ਛੁਰਾ ਘੋਪਦੇ ਰਹੇ ਨੇ, ਵਿਸ਼ਵਾਸਘਾਤ ਕਰਦੇ ਰਹੇ ਨੇ। ਇਹ ਕਰਦੇ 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 ਭਾਵੇਂ ਇਹਨਾਂ ਨੇ ਰਾਜ ਭਾਗ ਤਾਂ ਲੈ ਲਿਆ, ਪਰ ਇਹ ਇੰਨੇ ਜ਼ਿਆਦਾ ਪਾਪੀ ਬਣ ਗਏ ਕਿ ਅਖੀਰ 'ਚ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਵੀ ਕਰਵਾ ਦਿੱਤੀ। ਉਹ ਕੇਸ ਇਹਨਾਂ ਤੇ ਚੱਲ ਰਹੇ ਨੇ, ਸੁਖਬੀਰ ਸਿੰਘ ਬਾਦਲ ਤੇ ਵੀ ਚੱਲ ਰਿਹਾ ਹੈ, ਜਿਹੜਾ ਮਰ ਗਿਆ ਪ੍ਰਕਾਸ਼ ਸਿੰਘ ਬਾਦਲ, ਉਹ ਤੇ ਵੀ ਚੱਲ ਰਿਹਾ ਸੀ ਜਦੋਂ ਮਰਿਆ ਹੈ, ਡੀਜੀਪੀ ਸੈਣੀ ਤੇ ਵੀ ਚੱਲ ਰਿਹਾ ਤੇ ਸਿਰਸੇ ਵਾਲੇ ਸਾਧ ਤੇ ਵੀ ਚੱਲ ਰਿਹਾ, ਜਿਹਦੇ ਨਾਲ ਸਲਾਹ ਕਰਕੇ ਇਹਨਾਂ ਨੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ, ਉੱਥੇ ਨਾਲ ਹੀ ਬਹਿਬਲ ਕਲਾਂ ਦੇ ਵਿੱਚ ਦੋ ਸਿੰਘ ਵੀ ਸ਼ਹੀਦ ਕਰ ਦਿੱਤੇ 2015 ਦੇ ਵਿੱਚ। ਪਰ ਜਿੰਨੀ ਦੇਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਰਹੀ, ਜਿਹਦਾ ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ ਸੀ, ਉਹਨਾਂ ਨੇ ਇਸ ਕੇਸ ਦੀ ਇਨਕੁਆਰੀ ਹੀ ਨਾ ਹੋਣ ਦਿੱਤੀ, ਉਲਟਾ ਇਹ ਕਹਿ ਦਿੱਤਾ ਕਿ ਅਣਪਛਾਤੀ ਪੁਲਿਸ ਮਾਰ ਗਈ। ਉਹ ਸਾਰਾ ਕੁਝ ਹੁੰਦੇ ਹੁੰਦੇ ਜਦੋਂ 17 ਦੇ ਵਿੱਚ ਲੋਕਾਂ ਦੇ ਵਿੱਚ ਰੋਸ ਸੀ ਤਾਂ ਇਹਨਾਂ ਨੂੰ ਸੀਟ ਤੋਂ ਪਰਾਂ ਕਰਤਾ। 19 ਦੇ ਵਿੱਚ ਇਹ ਬੀਜੇਪੀ ਦੇ ਨਾਲ ਸੀ, 21 ਦੇ ਵਿੱਚ ਇਹ ਦੋਨੋਂ ਗਰੁੱਪ ਬੀਜੇਪੀ ਤੋਂ ਅੱਡ ਹੋ ਗਏ। ਉਹ ਕਿਸਾਨਾਂ ਦਾ ਦਬਾਅ ਸੀ। ਜਿਹੜਾ ਇਹਨਾਂ ਦਾ ਗ੍ਰਾਫ 2017 ਦੇ ਵਿੱਚ ਹੇਠਾਂ ਆਇਆ ਸੀ, ਉਹ 19 ਚ ਹੋਰ ਹੇਠਾਂ ਆ ਗਿਆ ਤੇ 22 ਵਿੱਚ ਹੋਰ ਹੇਠਾਂ ਆ ਗਿਆ, ਅੱਜ 24 ਚ ਹੋਰ ਹੇਠਾਂ ਆ ਗਿਆ, ਜਿਹਦਾ ਰਿਜ਼ਲਟ ਨਿਕਲਿਆ ਕਿ ਕੁਝ ਮਤਲਬੀ ਸਿਆਸਤਦਾਨਾਂ ਨੇ ਆਪਣੀਆਂ ਅਲੱਗ ਮੀਟਿੰਗਾਂ ਕਰਨੀਆਂ ਸ਼ੁਰੂ ਕਰਤੀਆਂ ਵੀ ਸਾਡਾ ਗ੍ਰਾਫ ਕੇਵਲ ਸੁਖਬੀਰ ਬਾਦਲ ਦੀ ਪ੍ਰਧਾਨਗੀ ਕਰਕੇ ਘਟ ਰਿਹਾ ਹੈ।
ਪਰ ਸੁਖਬੀਰ ਬਾਦਲ ਕਹਿੰਦਾ ਵੀ ਆਪਾਂ ਜਦੋਂ ਪਾਪ ਕੀਤੇ ਉਦੋਂ ਤਾਂ ਆਪਾਂ ਇਕੱਠੇ ਸੀ। ਸੁਖਦੇਵ ਸਿੰਘ ਢੀਂਡਸੇ ਨੇ 19 ਵਾਲੀਆਂ ਇਲੈਕਸ਼ਨਾਂ ਪ੍ਰਕਾਸ਼ ਸਿੰਘ ਬਾਦਲ ਦੇ ਗਰੁੱਪ ਵੱਲੋਂ ਲੜੀਆਂ, ਉਦੋਂ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਚੁੱਕੀ ਸੀ। ਇਹੀ ਗੱਲ ਚੰਦੂ ਮਾਜਰੇ ਦੀ ਹੈ, ਇਹੀ ਬੀਬੀ ਜਗੀਰ ਕੌਰ ਦੀ ਹੈ ਤੇ ਬਾਕੀਆਂ ਦੀ ਹੈ। ਮੇਰਾ ਇਹ ਕਹਿਣਾ ਹੈ ਕਿ ਜਿਹੜੇ ਇੱਕ ਦੂਜੇ ਨੂੰ ਕੱਢ ਰਹੇ ਨੇ ਜਾਂ ਦਲੀਲ ਦੇ ਰਹੇ ਨੇ, ਇਹ ਸਾਰੇ ਹੀ ਸਿੱਖ ਕੌਮ ਦੇ ਦੋਸ਼ੀ ਨੇ। ਤੇ ਜਦੋਂ ਬੰਦਾ ਪਾਵਰ ਤੋਂ ਬਾਹਰ ਆਉਂਦਾ ਹੈ, ਜਿਹੜਾ ਖਾਸ ਕਰਕੇ ਪਾਵਰ ਦਾ ਭੁੱਖਾ ਹੋਵੇ, ਜਿਹਨੇ ਪਾਵਰ ਕਰਕੇ ਸਾਰੇ ਪਾਪ ਬਰਦਾਸ਼ਤ ਕੀਤੇ ਹੋਣ ਤੇ ਆਪ ਕੀਤੇ ਹੋਣ, ਉਹਨਾਂ ਦਾ ਅਜਿਹਾ ਹਸ਼ਰ ਹੋਣਾ ਸੁਭਾਵਿਕ ਹੈ। ਉਹ ਇਹਨਾਂ ਦਾ ਹਸ਼ਰ ਹੋ ਰਿਹਾ ਹੈ। ਬੇਸ਼ੱਕ ਸੁਖਬੀਰ ਦੂਜੇ ਧੜੇ ਨੂੰ ਬਾਹਰ ਕੱਢ ਦੇਵੇ, ਬੇਸ਼ੱਕ ਦੂਜਾ ਧੜਾ ਸੁਖਬੀਰ ਨੂੰ ਬਾਹਰ ਕੱਢ ਦੇਵੇ, ਬੇਸ਼ੱਕ ਇਹ ਸਾਰੇ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਨੂੰ ਵਰਤ ਕੇ, ਦਾ ਨਾਮ ਵਰਤ ਕੇ ਫੈਸਲਾ ਕਰਵਾ ਲੈਣ, ਇਹ ਸਾਰਾ ਕੁਝ ਸਿੱਖ ਕੌਮ ਪਿਛਲੇ 50 ਸਾਲ 'ਚ ਇਹਨਾਂ ਦਾ ਦੇਖ ਚੁੱਕੀ ਹੈ, ਪਰਖ ਚੁੱਕੀ ਹੈ। ਤੇ ਮੇਰਾ ਵੀ ਇਹ ਕਹਿਣਾ ਹੈ ਕਿ ਕੌਮੀ ਤੌਰ ਤੇ ਇਹ ਨਕਾਰੇ ਹੋਏ ਲੋਕ ਨੇ। ਜੇ ਇਹ ਆਪਣੀ ਜ਼ਮੀਰ ਨਾਲ, ਜੇ ਇਹਨਾਂ 'ਚ ਹੋਈ ਤਾਂ ਬਚੀ ਥੋੜ੍ਹੀ ਬਹੁਤੀ ਗੱਲ ਕਰਕੇ, ਜੇ ਤਾਂ ਫੈਸਲਾ ਲੈਂਦੇ ਨੇ ਵੀ ਅਸੀਂ ਓਨੀ ਦੇਰ ਤੱਕ ਸਿਆਸਤ ਤੋਂ ਬਾਹਰ ਰਹਾਂਗੇ ਜਿੰਨੀ ਦੇਰ ਤੱਕ ਸਿੱਖਾਂ ਦਾ ਸਾਡੇ ਤੇ ਵਿਸ਼ਵਾਸ ਬਹਾਲ ਨਹੀਂ ਹੋ ਜਾਂਦਾ, ਫਿਰ ਤਾਂ ਕੋਈ ਗੱਲ ਅੱਗੇ ਚੱਲ ਸਕਦੀ ਹੈ। ਨਹੀਂ ਤਾਂ ਇਹ ਗੱਲਾਂ ਹੁੰਦੀਆਂ ਰਹਿਣਗੀਆਂ ਜਿਹੜੀਆਂ ਅੱਜ ਦਿਸ ਰਹੀਆਂ ਨੇ, ਉਹਨੂੰ ਕੱਢਤਾ ਜਾਂ ਉਹਨੂੰ ਕੱਢਤਾ ਜਾਂ ਅਕਾਲ ਤਖਤ ਸਾਹਿਬ ਤੋਂ ਸੇਵਾ ਲਾਤੀ। ਮੈਂ ਤਾਂ ਇਹ ਵੀ ਕਹੂੰਗਾ ਕਿ ਸਿੱਖਾਂ ਨੂੰ ਇਹ ਵੀ ਫੈਸਲਾ ਕਰਨਾ ਪੈਣਾ ਹੈ ਕਿ ਸਜ਼ਾ ਕਿਹੜੀ ਹੈ ਤੇ ਸੇਵਾ ਕਿਹੜੀ ਹੈ। ਇੱਕ ਧੀ ਭੈਣ ਭਰਾ ਪੁੱਤਰ ਸ਼ਰਧਾ ਨਾਲ ਜਾਂਦਾ ਤੇ ਉੱਥੇ ਝਾੜੂ ਲਾਉਂਦਾ ਹੈ, ਗੁਰਦੁਆਰਾ ਸਾਹਿਬ 'ਚ ਭਾਂਡੇ ਮਾਂਜਦਾ ਹੈ, ਅਸੀਂ ਕਹਿੰਦੇ ਜੀ ਬੜੀ ਸੇਵਾ ਕਰਦਾ ਹੈ। ਇੱਕ ਸਜ਼ਾ ਦਿੰਦੇ ਨੇ, ਉਹ ਵੀ ਕਹਿੰਦੇ ਨੇ ਭਾਂਡੇ ਮਾਂਜੋ, ਉਹ ਤਾਂ ਸੇਵਾ ਹੈ, ਸਜ਼ਾ ਨਹੀਂ ਹੈ। ਸਜ਼ਾ ਤਾਂ ਇਹ ਹੈ ਕਿ ਇਹਨਾਂ ਨੇ ਜਿਹੜੀ ਕੁਰਸੀ ਖਾਤਰ ਸਿੱਖ ਕੌਮ ਨਾਲ ਵਿਸ਼ਵਾਸਘਾਤ ਕੀਤਾ, ਉਹ ਕੁਰਸੀ ਤੇ ਇਹ ਨਾ ਬੈਠ ਸਕਣ, ਉਹੋ ਜਿਹਾ ਕੋਈ ਹੁਕਮ ਆਉਂਦਾ ਹੈ, ਉਹ ਤਾਂ ਮੰਨਿਆ ਜਾਊਗਾ ਸਜ਼ਾ ਹੈ। ਨਹੀਂ ਤਾਂ ਫਿਰ ਇਹ ਡਰਾਮਾ ਜੋ ਪਹਿਲਾਂ ਖੇਡਦੇ, ਉਹ ਫਖਰੇ ਕੌਮ ਬਣ ਗਿਆ, ਉਹ ਡਰਾਮਾ ਖੇਡ ਲਿਆ, ਉਹ ਹੁਣ ਫਖਰੇ ਕੌਮ ਤਾਂ ਮਰ ਗਿਆ। ਤੇ ਕਿਹੜਾ ਕੰਮ ਉਹਨੇ ਫਖਰ ਵਾਲਾ ਕੀਤਾ, ਉਹ ਅੱਜ ਸਾਹਮਣੇ ਆ ਰਿਹਾ ਹੈ ਬਈ ਅੱਜ ਬਾਬੇ ਨਾਲ ਕਿਹੋ ਜਿਹੀਆਂ ਸਾਂਝਾਂ ਸੀ ਇਹਨਾਂ ਦੀਆਂ, ਉਹ ਝੂਠੇ ਸਾਧ ਦੇ ਨਾਲ, ਉਹ ਸਾਹਮਣੇ ਆ ਗਿਆ। ਇਸ ਲਈ ਮੇਰਾ ਤੇ ਮੇਰੀ ਪਾਰਟੀ ਦਾ ਸਪਸ਼ਟ ਸਟੈਂਡ ਹੈ ਕਿ ਸਿੱਖ ਕੌਮ ਨੂੰ ਵਕਤੀ ਤੌਰ ਤੇ ਗੁੰਮਰਾਹ ਕੀਤਾ ਜਾ ਸਕਦਾ ਹੈ, ਪਰ ਕੌਮੀ ਤੌਰ ਤੇ ਜਿਹੜਾ ਸਾਡੇ ਗੁਰੂ ਸਾਹਿਬ ਨੇ ਸਮਝਾਇਆ ਹੋਇਆ ਸਾਨੂੰ ਆਦੇਸ਼ ਤੇ ਏਮ ਹੈ, ਉਸ ਤੋਂ ਸਿੱਖਾਂ ਨੂੰ ਦੂਰ ਨਹੀਂ ਕੀਤਾ ਜਾ ਸਕਦਾ, ਜਿਹਦੇ ਕਰਕੇ ਇਹ ਲੋਕ ਅੱਜ ਹਾਸ਼ੀਏ ਤੋਂ ਬਾਹਰ ਹੋ ਗਏ। ਤੇ ਬਾਕੀ ਧਿਰਾਂ ਜਿਨ੍ਹਾਂ ਨਾਲ ਇਹ ਸਾਂਝ ਭਿਆਲੀ ਪਾਉਂਦੇ ਰਹੇ ਨੇ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਕਾਂਗਰਸ ਨੂੰ ਅੰਦਰ ਖਾਤੇ ਕਰਦੇ ਹੋਣ, ਜਾਂ ਹੁਣ ਆਪ ਆ ਗਈ ਤੇ ਬਾਦਲ, ਮੈਨੂੰ ਇਹਨਾਂ ਸਾਰਿਆਂ 'ਚ ਕੋਈ ਫਰਕ ਨਹੀਂ ਲੱਗਦਾ। ਗੁੱਸਾ ਬਾਦਲ ਦਲ ਤੇ ਤਾਂ ਹੈ, ਇਹਨਾਂ ਨੇ ਸਿੱਖ ਬਣ ਕੇ ਜਿਵੇਂ ਸਾਡੇ ਗੁਰਦੁਆਰਿਆਂ ਤੇ ਕਬਜ਼ਾ ਕੀਤਾ ਹੋਇਆ ਹੈ ਸੈਂਟਰ ਨਾਲ ਮਿਲ ਕੇ, ਉੱਦਾਂ ਹੀ ਇਹਨਾਂ ਨੇ ਕੌਮੀ ਤੌਰ ਤੇ ਪੰਜਾਬ ਨਾਲ ਵੀ ਗੱਦਾਰੀ ਕੀਤੀ ਹੈ, ਪੰਜਾਬ ਨੂੰ ਵੀ ਲੁੱਟਿਆ, ਪੰਜਾਬ ਨੂੰ ਵੀ ਵੇਚਿਆ, ਪੰਜਾਬ ਤੇ ਆਪਣੇ ਦਾਅਵੇ ਖਤਮ ਕੀਤੇ ਨੇ, ਪੰਜਾਬੀ ਭਾਸ਼ਾ ਨੂੰ ਖਤਮ ਕੀਤਾ ਹੈ। ਉਸੇ ਤਰ੍ਹਾਂ ਇਹਨਾਂ ਨੇ ਸਿੱਖ ਕੌਮ ਦੇ ਨਾਲ ਵੀ ਵਿਸ਼ਵਾਸਘਾਤ ਕੀਤਾ ਹੈ। ਇਹਨਾਂ ਨਾਲ ਇਹੀ ਕੁਝ ਹੋਣਾ ਸੀ ਸੁਖਵਿੰਦਰ ਸਿੰਘ ਜੀ, ਜੋ ਹੋ ਰਿਹਾ।
ਤੇ ਅੱਗੇ ਜਿਸ ਤਰ੍ਹਾਂ ਕਿ 4 ਵਿਧਾਨ ਸਭਾ ਦੀ ਸੀਟਾਂ ਖਾਲੀ ਹੋਈਆਂ ਨੇ ਜੀ, ਬਰਨਾਲਾ, ਗਿੱਦੜਬਾਹਾ, ਡੇਰਾਬੱਸੀ ਅਤੇ ਹੁਸ਼ਿਆਰਪੁਰ ਜੀ, ਅਤੇ ਤੁਹਾਡੇ ਪਾਰਟੀ ਇਹ ਜਿਮਨੀ ਚੋਣ ਲੜੇਗੀ ਜੀ ਜਦੋਂ ਵੀ ਸਮਾਂ ਆਉਂਦਾ?
ਵੈਸੇ ਤਾਂ ਇਹ ਸਮਾਂ ਆਉਣ 'ਤੇ ਹੀ ਦੱਸਿਆ ਜਾ ਸਕਦਾ ਹੈ ਤੇ ਮੈਂ ਇਕੱਲੇ ਤੌਰ 'ਤੇ ਇਹਦਾ ਫੈਸਲਾ ਮੀਡੀਆ ਵਿੱਚ ਨਹੀਂ ਦੇ ਸਕਦਾ। ਸਾਡੀ ਵਿਚਾਰ ਚੱਲ ਰਹੀ ਹੈ, ਇੱਕ ਦੋ ਮੀਟਿੰਗਾਂ ਇਹਦੇ 'ਚ ਹੋਈਆਂ ਨੇ। ਅਸੀਂ ਪੋਲੀਟੀਕਲ ਪਾਰਟੀਆਂ ਤੇ ਸਾਨੂੰ ਹਰ ਚੀਜ਼ ਨੂੰ ਧਿਆਨ 'ਚ ਰੱਖ ਕੇ ਆਪਣਾ ਫੈਸਲਾ ਲੈਣਾ ਪੈਣਾ। ਜੋ ਵੀ ਫੈਸਲਾ ਹੋਊਗਾ ਉਹ ਅਸੀਂ ਤੁਹਾਡੇ ਨਸ਼ਰ ਜ਼ਰੂਰ ਟਾਈਮ ਸਿਰ ਕਰਾਂਗੇ। ਪਰ ਅੱਜ ਸੰਭਾਵਨਾ ਇਹ ਹੈ ਕਿ ਜੇ ਸਾਰੀਆਂ ਨਾ ਹੋਈਆਂ ਤਾਂ ਕੁਝ ਸੀਟਾਂ 'ਤੇ ਤਾਂ ਅਸੀਂ ਇਲੈਕਸ਼ਨ ਜ਼ਰੂਰ ਲੜਾਂਗੇ।
ਜਿਸ ਤਰ੍ਹਾਂ ਕਿ ਜਿਹੜੀ ਹਾਈ ਕਮਾਂਡ ਹੈ ਸਾਡੀ, ਮੋਦੀ ਸਰਕਾਰ ਹੈ ਜੀ, ਦੇਸ਼ ਦੀ ਹਾਈ ਕਮਾਂਡ ਹੈ ਉਹ, ਅਤੇ ਇਹ ਇੱਕ ਪਾਸੇ ਤਾਂ ਕੇਜਰੀਵਾਲ ਜੇਲ੍ਹ 'ਚ ਹੈ ਜੀ, ਉਹਦੇ ਬਾਰੇ ਤਾਂ ਜਿਹੜੀ ਆਮ ਆਦਮੀ ਪਾਰਟੀ ਰੌਲਾ ਪਾ ਰਹੀ ਹੈ ਕਿ ਧੱਕਾ ਹੋ ਰਿਹਾ। ਦੂਜੇ ਪਾਸੇ ਪੰਜਾਬ ਸਰਕਾਰ ਦੀ ਮਦਦ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਡੱਕਿਆ ਜੀ, ਅਤੇ ਉਹਦੇ ਉਸ ਪੱਖ 'ਤੇ ਉਹ ਅੰਮ੍ਰਿਤਪਾਲ ਸਿੰਘ ਨੂੰ ਇਹ ਗਲਤ ਠਹਿਰਾ ਰਹੇ ਨੇ, ਅਤੇ ਉਹ ਕਸੂਰ ਕੀ ਹੈ ਜੀ? ਕਸੂਰ ਕੁਛ ਵੀ ਨਹੀਂ ਜੀ। ਅਤੇ ਇਹਦੇ 'ਤੇ ਕੀ ਵਿਚਾਰ ਨੇ ਤੁਹਾਡੇ ਜੀ?
ਦੇਖੋ, ਕੇਜਰੀਵਾਲ ਆਮ ਆਦਮੀ ਪਾਰਟੀ ਨਾਲ ਮੇਰਾ 1% ਵੀ ਕੋਈ ਵਿਚਾਰ ਨਹੀਂ ਮਿਲਦੇ। ਜਿੱਥੋਂ ਤੱਕ ਮਨੁੱਖੀ ਅਧਿਕਾਰਾਂ ਦਾ ਸਵਾਲ ਹੈ, ਕੇਜਰੀਵਾਲ ਸਾਹਿਬ ਨੂੰ, ਅੰਮ੍ਰਿਤਪਾਲ ਸਿੰਘ ਜੀ ਨੂੰ, ਇੰਜੀਨੀਅਰ ਰਸ਼ੀਦ ਨੂੰ, ਜਿਨ੍ਹਾਂ ਨੂੰ ਲੋਕਾਂ ਦਾ ਮੈਂਡੇਟ ਮਿਲਿਆ ਹੋਇਆ ਹੈ, ਉਹਨਾਂ ਨੂੰ ਲੋਕਤੰਤਰੀ ਪਰੰਪਰਾ ਦੇ ਹਿਸਾਬ ਨਾਲ ਉਹਨਾਂ ਦਾ ਆਪਣਾ ਕਾਰਜ ਕਰਨ ਦੇਣਾ ਚਾਹੀਦਾ ਹੈ, ਇਹ ਮੇਰੀ ਮੰਗ ਹੈ। ਮੈਂ ਜਿੱਥੇ ਅੰਮ੍ਰਿਤਪਾਲ ਸਿੰਘ ਜੀ ਦੀ ਰਿਹਾਈ ਦੀ ਗੱਲ ਕਰਦਾ, ਕੇਜਰੀਵਾਲ ਦੇ ਉੱਤੇ ਕੇਸ ਚੱਲੇ ਨੇ, ਚੱਲਣੇ ਚਾਹੀਦੇ ਨੇ, ਉਹ ਕਰਪਟ ਬੰਦਾ ਹੈ, ਪਰ ਉਹਨੂੰ ਕਾਨੂੰਨੀ ਕਟਹਿਰੇ ਵਿੱਚ ਖੜਾ ਰੱਖੋ, ਜ਼ਮਾਨਤ ਉਹਨੂੰ ਵੀ ਕਾਨੂੰਨ ਮੁਤਾਬਕ ਦਿਓ। ਤੇ ਇੰਜੀਨੀਅਰ ਰਸ਼ੀਦ ਜਿਹੜੇ ਬਾਰਾਮੂਲੇ ਕਸ਼ਮੀਰ ਤੋਂ ਜਿੱਤੇ ਨੇ, ਉਹਨਾਂ ਨੂੰ ਵੀ ਸਹੁੰ ਤਾਂ ਚੁਕਾ ਦਿੱਤੀ ਹੈ ਅੰਮ੍ਰਿਤਪਾਲ ਸਿੰਘ ਜੀ ਵਾਂਗ, ਪਰ ਉਹਨਾਂ ਨੂੰ ਵੀ ਤਿਹਾੜ ਜੇਲ੍ਹ 'ਚ ਬੰਦ ਕੀਤਾ ਹੋਇਆ ਹੈ। ਸੋ ਮੈਂ ਮਨੁੱਖੀ ਅਧਿਕਾਰਾਂ ਦੇ ਤੌਰ ਤੇ ਇਹ ਆਪਣੀ ਪਾਰਟੀ ਦਾ ਵਿਚਾਰ ਦੱਸਦਾ ਕਿ ਜਿਨ੍ਹਾਂ ਨੂੰ ਲੋਕਤੰਤਰ ਵਿੱਚ ਲੋਕਾਂ ਦਾ ਮੈਂਡੇਟ ਮਿਲ ਗਿਆ ਹੋਵੇ, ਉਹਨਾਂ ਨੂੰ ਆਪਣਾ ਕਾਰਜ ਕਰਨ ਦੇਣਾ ਚਾਹੀਦਾ ਹੈ। ਜਦੋਂ ਕੋਰਟ ਇਹ ਮਹਿਸੂਸ ਕਰੇ ਕਿ ਵਾਕਈ ਇਹ ਲੋਕ ਕੇਜਰੀਵਾਲ ਸਜ਼ਾ ਦਾ ਹੱਕਦਾਰ ਹੈ, ਇਹ ਫੈਸਲਾ ਆ ਜਾਵੇ ਜੇ ਕੋਰਟ 'ਚ, ਤਾਂ ਇਹਨਾਂ ਨੂੰ ਪੱਕੇ ਤੌਰ ਤੇ ਜੇਲ੍ਹ ਦੇ ਵਿੱਚ ਜਾਂ ਜੋ ਵੀ ਸਜ਼ਾ ਇਹਨਾਂ ਨੂੰ ਹੋਵੇ ਕੋਰਟ ਵੱਲੋਂ, ਉਹਦੇ ਮੁਤਾਬਕ ਅੰਦਰ ਬੰਦ ਕਰ ਦੇਣਾ ਚਾਹੀਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।